ਹਾਂਜੀ ਬਾਈ, ਅਹ ਕੀ ਮਸਲਾ ਹੋ ਗਿਆ ਜਾਂ ਤੁਸੀਂ ਅੱਜ ਇਕੱਠੇ ਹੋ ਕੇ ਖੜੇ ਹੋ ਤੇ ਸਾਨੂੰ ਬੁਲਾਇਆ ਗਿਆ?
ਸਤਿ ਸ੍ਰੀ ਅਕਾਲ ਜੀ।
ਮਸਲਾ ਤਾਂ ਜੀ ਇੱਕ ਤਾਂ ਉਰੇ ਆਹ ਪੁਲ ਬਣਿਆ ਜਦੋਂ ਦਾ, ਇੱਥੇ ਪਾਣੀ ਖੜਦਾ, ਮੋਟਰਸਾਈਕਲ ਡਿੱਗਦੇ ਨੇਗੇ, ਫੁੱਟਣ ਫੁੱਟੂ ਵੀ ਛੇਤੀ ਪਾਣੀ ਖੜਨ ਕਾਰਨ। ਇਹਦੇ ਵਾਸਤੇ ਚੀਮਾ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ। ਤੇ ਬਾਕੀ ਪਿੰਡਾਂ ਵਾਲੀਆਂ ਸੜਕਾਂ ਤੇ ਬੱਟੇ ਪਾਏ ਪਏ ਨੇ, ਬੱਚਿਆਂ ਦੇ ਪੈਰਾਂ 'ਚ ਕੱਢਦੇ ਨੇ ਬੱਟੇ, ਉਹਨਾਂ ਦੀ ਵੀ ਸਾਰ ਲੈਤੀ ਜਾਵੇ ਛਾਜਲੀ ਪਿੰਡ ਸੜਕਾਂ ਦੀ। ਆਹ ਪੁਲ ਤੇ ਖੜੇ ਹਾਂ ਅਸੀਂ ਹੁਣ ਉਰੇ, ਸੰਗਤੀ ਵਾਲਾ ਰੋਡ ਜਾ ਰਿਹਾ ਇਹ।
ਜਾਣੀ ਮੁੱਖ ਮੁੱਦਾ ਸੜਕਾਂ ਦਾ ਗਾ ਵੀ ਸੜਕਾਂ ਦੀ ਰਿਪੇਅਰ ਤੇ
ਹਾਂ ਜੀ ਹਾਂ, ਸੜਕਾਂ ਦਾ ਜ਼ਿਆਦੇ। ਪਿੰਡਾਂ ਵਾਲੀਆਂ ਸਾਰੀਆਂ ਸੜਕਾਂ ਐਂ ਪਈਆਂ ਨੇ ਬੱਟਾ ਪਾ ਕੇ ਬਹੁਤ ਟਾਈਮ ਤੋਂ। ਇਹ ਹੁਣ ਅਸੀਂ ਖੜੇ ਹਾਂਗੇ ਸੰਗਤੀ ਵਾਲਾ ਰੋਡ ਪੁਲ ਦੇ ਉੱਤੇ, ਇਹ ਵੀ ਫੁੱਟਣ ਦੇ ਤਾਰ ਤੇ ਖੜਾ ਹੈਗਾ, ਪਾਣੀ ਖੜਦਾ ਉਰੇ, ਮੋਟਰਸਾਈਕਲ ਡਿੱਗਦੇ ਨੇ, ਰੇਹੜੀਆਂ ਡਿੱਗਦੀਆਂ ਨੇ, ਇਹ ਤੇ ਬਜਰੀ ਪਾਈ ਜਾਵੇ, ਇਹਨਾਂ ਦੀ ਸਾਰ ਲੈਤੀ ਜਾਵੇ, ਚੀਮਾ ਸਾਹਿਬ ਨੂੰ ਸਾਡੀ ਬੇਨਤੀ ਹੈ ਜੀ।
ਦਿਖਾ ਸਕਦੇ ਹੋ ਤੁਸੀਂ ਵੀ ਕਿੰਨਾ ਕੁ?
ਹਾਂ,
ਦਾ ਅਸੀਂ ਆਹ ਦੇਖੋ ਜੀ ਆ ਕੇ, ਆਹ ਦੇਖ ਲਓ ਜੀ, ਆਹ ਦੇਖੋ ਜੀ, ਇਹ ਸੜਕ ਦਾ ਕੀ ਹਾਲ ਹੋ ਰਿਹਾ ਜੀ।
ਆਹ ਕਿੰਨਾ ਕਿੰਨਾ ਪਾਣੀ ਖੜਾ। ਉਰੇ ਪਹਿਲਾਂ ਮੋਟਰਸਾਈਕਲ ਡਿੱਗਾ, ਇੱਕ ਰੇਹੜੀ ਵਾਲਾ ਡਿੱਗਾ ਹੈਗਾ ਜੀ, ਕਈ ਵਾਰੀ ਸੱਟਾਂ ਵੱਜੀਆਂ ਨੇ।
ਆਹ ਦੇਖੋ ਜੀ, ਇਹਦਾ ਬਹੁਤ ਬੁਰਾ ਹਾਲ ਹੈ ਜੀ ਸੜਕਾਂ ਦਾ। ਸਾਡੀ ਹੱਥ ਬੰਨ੍ਹ ਕੇ ਚੀਮਾ ਸਾਹਿਬ ਨੂੰ ਬੇਨਤੀ ਹੈ ਵੀ ਜੀ ਅਸੀਂ ਨੇ ਦੇਖੋ ਤੁਹਾਨੂੰ ਵੋਟਾਂ ਪਾਈਆਂ ਨੇ, ਅਸੀਂ ਹੁਣ ਵੀ ਤੁਹਾਡੇ ਨਾਲ, ਅੱਗੇ ਵੀ ਅਸੀਂ ਤੁਹਾਡੇ ਨਾਲ ਰਹਾਂਗੇ। ਅਸੀਂ ਇਹੀ ਕਹਿੰਦੇ ਆ ਵੀ ਸਾਡੀਆਂ ਪਿੰਡ ਛਾਜਲੀ ਦੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਇਹ ਸਾਡੀਆਂ ਸੜਕਾਂ ਦਾ ਕੰਮ ਕੀਤਾ ਜਾਵੇ ਜੀ, ਇਹੀ ਕਹਿੰਦੇ ਆ ਜੀ ਅਸੀਂ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਜੀ ਪੱਤਰਕਾਰ ਸਾਹਿਬ ਨੇ ਸਾਡੇ ਕੋਲੇ, ਚੀਮਾ ਸਾਹਿਬ ਨੂੰ ਇਹੀ ਕਹਿੰਦੇ ਆ ਵੀ ਆਹ ਦੇਖੋ ਜੀ, ਆਹ ਦੇਖੋ ਜੀ, ਆਹ ਬੱਸ ਦਿਖਾਓ ਜੀ, ਇਹ ਆਹ ਦੇਖੋ ਜੀ, ਆਹ ਕਿਵੇਂ ਡਿੱਗਦੀ ਹੈ ਜੀ ਬੱਸ, ਆਹ ਦੇਖੋ ਜੀ, ਇਹ ਬਹੁਤ ਬੁਰਾ ਹਾਲ ਹੈ ਜੀ ਸਾਡੇ ਪਿੰਡ ਦੀਆਂ ਸੜਕਾਂ ਦਾ ਜੀ।
ਇਹ ਆਪਾਂ ਇਸ ਟਾਈਮ ਕਿੱਥੇ ਖੜੇ ਆ, ਮਾੜਾ ਦੱਸ ਦਿਓ।
ਇਹ ਅਸੀਂ ਜੀ ਛ- ਛਾਜਲੀ ਤੋਂ ਸੰਗਤੀ ਵਾਲਾ ਨੂੰ ਰੋਡ ਜਾਂਦਾ ਜੀ, ਅਸੀਂ ਛਾਜਲੀ ਤੋਂ ਸੰਗਤੀ ਵਾਲਾ ਰੋਡ ਦੇ ਉੱਤੇ ਖੜੇ ਜੀ, ਪੁਲ ਦੇ ਉੱਤੇ ਜੀ, ਹਾਂ ਡਰੇਨ ਦੇ ਪੁਲ ਦੇ ਉੱਤੇ ਜੀ।
ਡਰੇਨ ਵਾਲੇ ਪੁਲ ਤੇ। ਠੀਕ ਆ ਜੀ, ਧੰਨਵਾਦ ਜੀ।
ਆਹ ਦਿਖਾ ਦੀ ਬਈ, ਆਹ ਆਹ ਦੇਖੋ ਜੀ, ਇਹ ਆਹ ਦੇਖੋ ਜੀ, ਇਹ ਆਹ ਹਾਲ ਨੇ ਜੀ ਸਾਡੇ, ਆਹ ਹਾਲ ਨੇ ਜੀ ਸਾਡੇ, ਆਹ ਦੇਖੋ ਜੀ।
ਤੁਸੀਂ ਦੇਖ ਰਹੇ ਹੋ ਛਾਜਲਾ ਲਹਿਰਾ ਰੋਡ ਦੀਆਂ ਤਸਵੀਰਾਂ, ਜੋ ਕਿ ਉਰੇ ਪੁਲ ਉਤਰਦੇ ਹੀ ਪਾਣੀ ਜਾਣੀ ਹੜ੍ਹ ਵਰਗੇ ਹਾਲਾਤ ਲੱਗ ਰਹੇ ਨੇ ਤੇ ਗੱਡੀਆਂ ਵੀ ਖਰਾਬ ਖੜੀਆਂ ਨੇ ਪਾਣੀ ਪੈਣ ਦੇ ਕਾਰਨ। ਕਿਉਂ ਜੀ, ਕੀ ਹਾਲਾਤ ਨੇ ਇੱਥੇ ਪੁਲ ਦੇ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਹਾਲਾਤ ਤਾਂ ਦੇਖ ਲਓ ਜੀ, ਕੀ ਹਾਲਾਤ ਨੇਗੇ। ਭਰਿਆ ਖੜਾ ਪਾਣੀ ਦਾ, ਗੱਡੀਆਂ ਖੜੀਆਂ ਨੇਗੀਆਂ, ਕਦੇ ਮੋਟਰਸਾਈਕਲ ਖੜ ਗਿਆ ਹੈਗਾ। ਆਹ ਦੇਖ ਲਓ, ਭਰਿਆ ਖੜਾ ਤੁਰ ਤੱਕ। ਕੋਈ ਕਿਤੇ ਇੱਥੇ ਨਾ ਨਿਕਾਸੀ ਆ ਪਾਣੀ ਦੀ ਕੱਢਣ ਦੀ। ਇਹਦੇ ਪੁਲ ਦੇ ਅੱਗੇ ਜਾ ਕੇ ਦੇਖ ਲਓ, ਭੱਸੀਆਂ ਬਹੁਤ ਨੇਗੀਆਂ, ਨਾ ਕੋਈ ਗੌਰ ਕਰਦਾ ਇੱਥੇ। ਕਿੰਨੀ ਵਾਰ ਅਸੀਂ ਕਹੇ ਤਾਂ ਗੌਰਮੈਂਟ, ਕਿੰਨੇ ਐਕਸੀਡੈਂਟ ਹੋ ਗਏ ਅੱਗੇ ਮੋੜ 'ਚ, ਉੱਥੇ ਤੱਕ ਕੋਈ ਗੌਰ ਨਹੀਂ ਕਰਦਾ ਜੀ ਹਾਲੇ ਤੱਕ। ਇਹ ਕਹੇ ਖੜੇ ਮੁੰਡੇ ਆ ਕੇ ਤੋਂ ਪੁੱਛ ਲਓ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਕਿਉਂ ਜੀ, ਕੀ ਹੋ ਗਿਆ?
ਹਾਂ ਜੀ, ਤੇ ਦੇਖੋ ਜੀ, ਗੱਡੀ 'ਚ ਪਾਣੀ ਪੈ ਗਿਆ, ਪਲੱਗਾਂ ਪਲੱਗਾਂ 'ਚ ਖੜ ਗਈ। ਵਿਚਾਰੇ ਦੂਰ ਤੋਂ ਆਏ ਤੇ ਸਫ਼ਰ ਕਰ ਤੇ ਪਤਾ ਨਹੀਂ ਕਿੱਥੇ ਕ ਜਾਣਾ। ਆਹ ਤੁਸੀਂ ਆਪ ਹੀ ਦੇਖ ਲਓ ਕੀ ਹਾਲ ਹੈ, ਬਹੁਤ ਮਾੜਾ ਹਾਲ ਹੈ। ਇਹਦਾ ਕੋਈ ਨਾ ਕੋਈ ਹੱਲ ਕਰਿਆ ਜਾਵੇ, ਸਾਡੀ ਤਾਂ ਇਹੀ ਬੇਨਤੀ ਹੈ। ਧੰਨਵਾਦ।
ਕਿ ਇਹ ਜਗ੍ਹਾ ਕਿਹੜੀ ਹੈ, ਮੈਨੂੰ ਦੱਸ ਦਿਓ ਦਰਸ਼ਕਾਂ ਨੂੰ।
ਇਹ ਛਾਜਲੇ ਤੋਂ ਛਾਜਲੀ ਨੂੰ ਚੜਦਾ ਮੋੜ ਬਾਬਾ ਸਿੱਧ ਵੀ ਵੱਜਦਾ ਉਰੇ, ਬਾਬੇ ਸਿੱਧੀ ਜਗ੍ਹਾ ਵੀ ਹੈਗੀ ਹੈ ਜੀ, ਇੱਥੇ ਮੋੜ ਵੱਜਦਾ। ਇਦੂ ਅੱਗੇ ਇੱਕ ਮੋੜ ਪੈਲਸ ਲਵੇ ਹੈਗਾ ਹੋਰ, ਉੱਥੇ ਵੀ ਐਕਸੀਡੈਂਟ ਬਹੁਤ ਹੁੰਦੇ ਨੇ। ਅੱਜ ਤੱਕ ਹਲੇ ਕੋਈ ਗੌਰ ਨਹੀਂ ਹੋਈ ਇਹ ਰੋਡ ਤੇ।
ਇਹ ਤਾਂ ਮੀਂਹ ਦਾ ਪਾਣੀ ਖੜਦਾ ਜਾਨੀ ਉਰੇ?
ਇਹ ਜਿਆਦਾ ਸਭ ਤੋਂ ਮੀਂਹ ਦਾ ਪਾਣੀ ਖੜਦਾ ਉਰੇ ਜ਼ਿਆਦਾ ਜੀ, ਨੁਕਸਾਨ ਬਹੁਤ ਹੁੰਦਾ, ਕੋਈ ਨਾ ਕੋਈ ਵਿੱਚ ਵੱਜਦਾ ਆ ਕੇ ਫੇਰ ਔਖਾ ਹੋ ਜਾਂਦਾ ਜੀ।
ਗੱਡੀਆਂ 'ਚ ਪਾਣੀ ਪੈ ਜਾਂਦਾ ਪਲੱਗਾਂ 'ਚ।
ਗੱਡੀਆਂ 'ਚ ਪਾਣੀ ਪੈ ਜਾਂਦਾ ਜੀ। ਆਹ ਦੇਖ ਲਓ, ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇਗੀਆਂ।
ਤੁਸੀਂ ਦੇਖ ਸਕਦੇ ਹੋ ਜੀ।
ਕਰਕੇ ਮੋਟਰਸਾਈਕਲ ਵਾਲਿਆਂ ਦਾ ਬੁਰਾ ਹਾਲ ਕਰ ਦਿੰਦੇ ਨੇ।
ਮੋਟਰਸਾਈਕਲ ਨੂੰ ਸਾਰਾ ਭਿਉਂਦੇ ਨੇ ਡੱਕਰ ਕੇ ਜੀ ਗੱਡੀ।
ਗੱਡੀਆਂ ਵਾਲੇ ਖੜਦੇ ਨਹੀਂ ਹੈਗੇ, ਮੋਟਰਸਾਈਕਲ ਵਾਲੇ ਨੂੰ ਰੁਕਣਾ ਪੈਂਦਾ ਪਾਣੀ ਵਿੱਚ ਦੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਛਾਜਲਾ ਲਹਿਰਾ ਰੋਡ ਦੀਆਂ, ਜੋ ਕਿ ਪੁਲ ਉਤਰਦੇ ਹੀ, ਛਾਜਲੀ ਵਾਲਾ ਪੁਲ ਉਤਰਦੇ ਹੀ ਨਾਲ ਹੀ ਉਰੇ ਪਾਣੀ ਰੁਕਦਾਗਾ। ਦੇਖ ਲਓ ਤੁਸੀਂ ਕਿਵੇਂ ਸੱਟੇ ਮਾਰਦੇ ਜਾਂਦੇ ਨੇ।
ਗੱਡੀ ਵਾਲਾ ਟੱਕਰ ਕੇ ਲੈ ਜਾਂਦਾ ਵਿਚਾਰਾ, ਮੋਟਰਸਾਈਕਲ ਵਾਲਾ ਸਾਰਾ ਭਿੱਜ ਜਾਂਦਾ ਹੈਗਾ। ਕਦੋਂ ਨਾ ਗੱਡੀ ਵਾਲਾ ਹੌਲੀ ਕਰੇ ਨਾ, ਮੋਟਰਸਾਈਕਲ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਇੱਥੇ। ਪਾਣੀ ਦੇਖ ਲਓ ਜੀ ਕਿੰਨਾ ਕਿੰਨਾ ਖੜਾ, ਦੇਖ ਲਓ ਗੱਡੀਆਂ ਚੱਲ ਰਹੀਆਂ, ਦੇਖ ਲਓ ਕੀ ਹਾਲ ਹੈ ਉਰੇ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਜੀ ਤੁਸੀਂ?
ਸਰਕਾਰਾਂ ਤੋਂ ਅਸੀਂ ਤਾਂ ਇਹੀ ਕਰਦਾ ਵੀ ਇੱਥੇ ਧਿਆਨ ਦਿੱਤਾ ਜਾਵੇ ਜੀ। ਵੋਟਾਂ ਵੇਲੇ ਤਾਂ ਭੱਜ ਭੱਜ ਆਉਂਦੇ ਸਾਡੇ ਕੋਲੇ ਵੀ ਸਾਨੂੰ ਆਹ ਚੀਜ਼ ਆਹ ਸਾਨੂੰ ਜਿੱਤਿਆ ਹੋ ਜੀ, ਅਸੀਂ ਗਾਹਾਂ ਵਾਸਤੇ ਆਹ ਕਰਿਆ, ਕਰਨਾ ਕੁਛ ਹੈ ਨਹੀਂਗਾ, ਆਹੀ ਕੁਛ ਹੈ ਜੀ। ਆਹ ਦੇਖ ਲਓ ਜਿਹੜੀ ਨਿਕਾਸੀਆਂ ਨੇ ਪਿੰਡ ਦੀਆਂ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਜੀ ਛਾਜਲੀ ਦੇ ਵਿੱਚ ਮੇਨ ਰੋਡ ਤੇ ਪਾਣੀ ਜਾ ਰਿਹਾ ਘਰਾਂ ਦਾ। ਦੇਖ ਲਓ ਜੀ ਤਸਵੀਰਾਂ, ਛਾਜਲੀ ਦੇ ਵਿੱਚ ਕਰਨ ਢਾਬੇ ਦੇ ਨਜ਼ਦੀਕ ਘਰਾਂ ਦਾ ਪਾਣੀ ਸਾਰਾ ਮੇਨ ਰੋਡ ਤੇ ਜਾ ਰਿਹਾ। ਛਾਜਲੀ ਤੁਸੀਂ ਦੇਖ ਸਕਦੇ ਹੋ ਜੀ, ਹੋਲੀ ਹਾਰਟ ਸਕੂਲਾਂ ਦੇ ਨੇੜੇ ਵਰਕਸ਼ਾਪਾਂ ਦਾ ਪੰਜਾ- ਜਿਹੜਾ ਪਾਣੀ ਘਰਾਂ ਦਾ ਸਾਰਾ ਉਹ ਮੇਨ ਰੋਡ ਤੇ ਜਾ ਰਿਹਾ। ਧੁਰ ਤੱਕ ਦੇਖ ਸਕਦੇ ਹੋ ਤੁਸੀਂ, ਸਾਰਾ ਪਾਣੀ ਮੇਨ ਰੋਡ ਤੇ ਜਾ ਰਿਹਾ।